Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਖਬਰ ਇੱਕ ਕੈਲਗਰੀ ਦੇ ਵਿੱਚ ਪੁਲਿਸ ਦੇ ਨਾਮ ਤੇ ਠੱਗੀ ਹੋ ਰਹੀ ਹੈ, ਉਹ ਤੋਂ ਬਚਣ ਲਈ ਕਿਹਾ ਗਿਆ। ਦੂਜਾ, ਬੀਸੀ ਦੇ ਵਿੱਚ ਇੱਕ ਬੱਚੀ ਦੀ ਬਿਮਾਰੀ ਲਈ ਸਰਕਾਰ ਨੇ ਮਦਦ ਬੰਦ ਕੀਤੀ ਆ, ਉਹਦਾ ਰੌਲਾ ਰੱਪਾ ਪੈ ਰਿਹਾ। ਚੌਥੀ ਕਲੋਨਾ ਜਨਰਲ ਹਸਪੀਟਲ ਦੇ ਐਮਰਜੈਂਸੀ ਵਿਭਾਗ ਦਾ ਇੱਕ ਮਾਮਲਾ ਆ। ਲੋਅਰ ਮੇਨਲੈਂਡ ਦੇ ਵਿੱਚ ਕੁਝ ਠੱਗ ਸਰਗਰਮ ਨੇ ਤੇ ਆਖਰ ਦੇ ਵਿੱਚ ਕੋਵਿਡ ਦਾ ਇੱਕ ਨਵਾਂ ਵੇਰੀਐਂਟ, ਉਹਦੀ ਚਰਚਾ ਹੋ ਰਹੀ ਹੈ। ਸਭ ਤੋਂ ਪਹਿਲਾਂ ਕੈਲਗਰੀ ਬਾਰੇ ਕੱਲ੍ਹ ਆਪਾਂ ਕੈਲਗਰੀ ਦੀ ਖਬਰ ਤੁਹਾਡੇ ਨਾਲ ਕੀਤੀ ਸੀ ਕਿ ਕੈਲਗਰੀ ਦੇ ਵਿੱਚ ਜਿਹੜੀ ਸਿਹਤ ਸੇਵਾਵਾਂ ਦੀ ਹਾਲਤ ਮਾੜੀ ਹੋਣ ਕਰਕੇ ਇਹ ਰੈਂਕਿੰਗ ਦੇ ਵਿੱਚ ਨੰਬਰ ਇਹਦਾ ਪੰਜਵੇਂ ਤੋਂ ਪਿੱਛੇ ਚਲਿਆ ਗਿਆ। ਅੱਜ ਇੱਕ ਕੈਲਗਰੀ ਦੀ ਖਬਰ ਇਹ ਹੈ ਕਿ ਕੁਝ ਸਕੈਮਰ ਆਪਣੇ ਆਪ ਨੂੰ ਪੁਲਿਸ ਵਾਲਾ ਦੱਸ ਰਹੇ ਆ ਤੇ ਲੋਕਾਂ ਨੂੰ ਫੋਨ ਕਰ ਰਹੇ ਆ ਕਿ ਅਸੀਂ ਪੁਲਿਸ ਵਾਲੇ ਜਿਹੜੇ ਇਹ ਕਾਲ ਕਰ ਰਹੇ ਆ ਤੁਹਾਨੂੰ। ਕੈਲਗਰੀ ਦੇ ਵਿੱਚ ਤੀਹ ਜਣਿਆਂ ਨੇ ਰਿਪੋਰਟ ਕੀਤੀ ਆ ਵੀ ਇਹਨਾਂ ਨੂੰ ਪਿਛਲੇ ਸਾਲ ਫੋਨ ਕਾਲ ਆਏ ਆ। ਆਏ ਬਹੁਤ ਹੋਣਗੇ, ਪਰ ਰਿਪੋਰਟ ਤੀਹ ਜਣਿਆਂ ਨੂੰ। ਲਗਭਗ ਰਲਾ ਮਿਲਾ ਕੇ ਤਰਤਾਲੀ ਹਜ਼ਾਰ ਡਾਲਰ ਦਾ ਲੋਕਾਂ ਦਾ ਲੁੱਟ ਇਹਨਾਂ ਨੇ ਇਹੀ ਕਹਿ ਕੇ ਕਰ ਲਈ ਆ ਵੀ ਅਸੀਂ ਪੁਲਿਸ ਵਾਲੇ ਆ। ਕਰਦੇ ਕੀ ਆ, ਫੇਕ ਕਾਲਰ ਆਈਡੀ ਆ, ਉਹਦੇ ਉੱਤੇ ਜਿਹੜਾ ਨੰਬਰ ਆ ਉਹ ਬਿਲਕੁਲ ਇਦਾਂ ਲੱਗਦਾ ਜਿੱਦਾਂ ਕੈਲਗਰੀ ਦੀ ਪੁਲਿਸ ਦਾ ਆ। ਪੁਲਿਸ ਇਹ ਕਹਿੰਦੀ ਆ, ਤੇ ਜਾਂ ਆਪਾਂ ਨੂੰ ਕੈਨੇਡਾ 'ਚ ਰਹਿੰਦਿਆਂ ਨੂੰ ਪਤਾ ਵੀ ਆ ਵੀ ਪੁਲਿਸ ਕਦੇ ਪੈਸੇ ਨਹੀਂ ਮੰਗਦੀ ਜਾਂ ਕੋਈ ਤੁਹਾਡੀ ਬੈਂਕ ਦੀ ਇਨਫੋਰਮੇਸ਼ਨ ਨਹੀਂ ਮੰਗਦੀ, ਉਹ ਵੀ ਫੋਨ ਦੇ ਉੱਤੇ ਜਾਂ ਈਮੇਲ ਦੇ ਉੱਤੇ। ਇਦਾਂ ਦਾ ਕੁਝ ਨਹੀਂ ਕੀਤਾ ਜਾਂਦਾ। ਕੋਈ ਵਿਅਕਤੀ ਜਿਹੜਾ ਫੋਨ ਕਰਦਾ, ਉਹ ਕਹਿੰਦਾ ਮੈਂ ਪੁਲਿਸ ਹਾਂ, ਉਹ ਤੋਂ ਬਾਅਦ ਉਹ ਕਹਿੰਦਾ ਜੀ ਆਪਣਾ ਨਾਂ ਦੱਸੋ। ਮਤਲਬ ਜੇ ਤੁਹਾਨੂੰ ਕੋਈ ਫੋਨ ਕਰਦਾ ਆ ਤਾਂ ਪਹਿਲਾਂ ਉਹਦੇ ਕੋਲੋਂ ਉਹਦਾ ਨਾਂ ਪੁੱਛੋ। ਜਦੋਂ ਤੁਹਾਡੇ ਕੋਲ ਤੁਹਾਡਾ ਨਾਂ ਜਾਂ ਉਹ ਸਾਰੀ ਜਾਣਕਾਰੀ ਲੈਂਦੇ ਬੈਂਕ ਦੀ, ਪੁਲਿਸ ਇਹ ਕਹਿ ਰਹੀ ਹੈ ਕਿ ਜਦੋਂ ਤੁਹਾਨੂੰ ਕੋਈ ਫੋਨ ਕਰਦਾ ਪਹਿਲਾਂ ਉਹਦੇ ਕੋਲੋਂ ਪੁੱਛੋ ਕਿ ਤੇਰਾ ਨਾਂ ਕੀ ਹੈ, ਤੇਰਾ ਬੈਜ ਨੰਬਰ ਕੀ ਹੈ, ਤੇਰੀ ਵਰਕ ਪਲੇਸ ਕਿੱਥੇ ਕੰਮ ਕਰਦਾ, ਤੇ ਜੇ ਉਹ ਜਿਹੜਾ ਨੰਬਰ ਹੈਗਾ ਆ ਤਾਂ ਪੁਲਿਸ ਨੂੰ ਫਿਰ ਫੋਨ ਕਰਕੇ ਦੱਸੋ, ਪੁੱਛੋ ਵੀ ਆਹ ਨਾਂ ਸਹੀ ਹੈ ਤੇ ਆਹ ਨੰਬਰ ਆ, ਸਾਨੂੰ ਆਹ ਕਾਲ ਆਈ ਆ। ਕੈਲਗਰੀ ਪੁਲਿਸ ਦਾ ਜਿਹੜਾ ਨਾਨ ਐਮਰਜੈਂਸੀ ਨੰਬਰ ਆ ਚਾਰ ਜ਼ੀਰੋ ਤਿੰਨ ਦੋ ਛੇ ਛੇ ਇੱਕ ਦੋ ਤਿੰਨ ਚਾਰ, ਚਾਰ ਜ਼ੀਰੋ ਤਿੰਨ ਦੋ ਛੇ ਛੇ ਇੱਕ ਦੋ ਤਿੰਨ ਚਾਰ, ਇਸ ਨੰਬਰ ਦੇ ਉੱਤੇ ਕਾਲ ਕਰ ਲਓ। ਤੇ ਇੱਕ ਹੋਰ ਸਕੈਮ ਜਿਹੜਾ ਇਹਦੇ ਵਿੱਚੋਂ ਪਤਾ ਲੱਗਿਆ ਕਿ ਫੇਕ ਬੈਂਕ ਕਾਲ ਸੀਗੀ, ਉੱਥੇ ਔਰਤ ਤੋਂ ਅਠਾਰਾਂ ਹਜ਼ਾਰ ਡਾਲਰ ਉਸ ਤਰੀਕੇ ਨਾਲ ਲੁੱਟ ਰਿਹਾ। ਸਕੈਮਰ ਜਿਹੜੇ ਨੇ ਉਹ ਬਹੁਤ ਰੀਅਲ ਲੱਗਦੇ ਆ ਦੇਖਣ ਨੂੰ ਤੁਹਾਨੂੰ, ਉਹ ਕੋਰੀਅਰ ਦਾ ਨਾਮ ਵੀ ਦਿੰਦੇ ਆ, ਕਾਰ ਦੀਆਂ ਡਿਟੇਲ ਵੀ ਦਿੰਦੇ ਆ, ਬੈਂਕ ਵਾਂਗੂ ਇੰਸਟਰਕਸ਼ਨ ਵੀ ਦਿੰਦੇ ਆ। ਜੇ ਤੁਹਾਡੇ ਨਾਲ ਇਹ ਠੱਗੀ ਵੱਜ ਚੁੱਕੀ ਆ, ਸਕੈਮ ਹੋ ਚੁੱਕਿਆ, ਤਾਂ ਫੇਰ ਵੀ ਤੁਸੀਂ ਪੁਲਿਸ ਨੂੰ ਰਿਪੋਰਟ ਕਰ ਸਕਦੇ ਆ, ਕ੍ਰਾਈਮ ਸਟਾਪਰ ਨੂੰ ਜਾਂ ਜਿਹੜੇ ਕੈਨੇਡੀਅਨ ਐਂਟੀ ਫਰਾਡ ਸੈਂਟਰ ਹੈਗਾ ਜਾਂ ਫਰਾਡ ਉਹ ਹੈਗਾ ਆ, ਉਹਨੂੰ ਰਿਪੋਰਟ ਕਰ ਸਕਦੇ ਆ। ਪੂਰੇ ਕੈਨੇਡਾ ਦੇ ਵਿੱਚ ਸਾਢੇ ਛੇ ਸੌ ਮਿਲੀਅਨ ਦਾ ਪਿਛਲੇ ਸਾਲ ਫਰਾਡ ਹੋਇਆ। ਛੇ ਸੌ ਪੰਜਾਹ ਮਿਲੀਅਨ ਡਾਲਰ ਦਾ ਸਾਲ ਦੇ ਵਿੱਚ ਲੋਕਾਂ ਦੇ ਨਾਲ ਠੱਗੀ ਵੱਜ ਗਈ ਆ। ਕਈ ਜਿਹੜੇ ਨੇ ਉਹ ਦੱਸਿਆ ਜਾ ਰਿਹਾ ਸੀ ਆਰ ਏ ਦੇ ਨਾਂ ਦੇ ਉੱਤੇ ਕਰਦੇ ਆ, ਤੁਹਾਨੂੰ ਕਾਲ ਕਰਦੇ ਜਾਂ ਈਮੇਲ ਕਰਦੇ ਵੀ ਅਸੀਂ ਸੀ ਆਰ ਏ ਤੋਂ ਆ, ਕੈਨੇਡਾ ਰੈਵਨਿਊ ਏਜੰਸੀ ਤੋਂ ਆ ਤੇ ਤੁਸੀਂ ਸਾਨੂੰ ਆਹ ਜਾਣਕਾਰੀ ਦਿਓ ਤੇ ਆਹ ਪੇਮੈਂਟ ਦਿਓ। ਕਈ ਤੁਹਾਡੇ ਕੋਲੋਂ ਬੈਂਕ ਜਿਹੜੀ ਉਹ ਬਣ ਕੇ ਸਕੈਮ ਕਰ ਰਹੇ ਆ ਕਿ ਅਸੀਂ ਬੈਂਕ ਦੇ ਫਰਾਡ ਡਿਪਾਰਟਮੈਂਟ ਤੋਂ ਆ, ਕਿ ਤੁਹਾਡੇ ਅਕਾਊਂਟ ਦੇ ਉੱਤੇ ਰਿਸਕ ਆ ਜਾਂ ਤੁਹਾਡਾ ਫਲਾਣਾ ਫਲਾਣਾ ਕਾਰਡ ਨੰਬਰ, ਉਹਦੇ ਉੱਤੇ ਆਹ ਕੁਛ ਹੋਇਆ। ਜਿਹੜੇ ਕੁਛ ਸਕੈਮਰ ਨੇ ਨਿਊ ਕਮਰ ਨੂੰ ਟਾਰਗੇਟ ਕਰ ਰਹੇ ਆ, ਕੁਛ ਜਿਹੜੇ ਨੇ ਕੋਈ ਤੁਹਾਨੂੰ ਮੈਸੇਜ ਆਉਂਦਾ ਉਸ ਤਰੀਕੇ ਦੇ ਨਾਲ, ਕੋਈ Service Canada, passport scam, grandparent emergency scam. ਕੱਲ੍ਹ ਆਪਾਂ ਤੁਹਾਡੇ ਨਾਲ ਉਹ ਪੇਮੈਂਟ ਸਕੈਮ ਦੀ ਗੱਲ ਕੀਤੀ ਸੀਗੀ। ਕੁਛ ਜਿਹੜੇ ਹੈਗੇ ਆ ਉਹ ਤੁਹਾਡੇ ਨਾਲ ਆਨਲਾਈਨ ਰਿਲੇਸ਼ਨਸ਼ਿਪ ਬਣਾ ਲੈਂਦੇ, ਕਈ ਤਰ੍ਹਾਂ ਦੇ ਨੇ। ਪਰ ਕੈਲਗਰੀ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਇਹਨਾਂ ਨੇ ਕਿਹਾ ਕਿ ਪੁਲਿਸ ਸਕੈਮ ਕੀਤਾ ਜਾ ਰਿਹਾ, ਇਹਦੇ ਤੋਂ ਬਚਣ ਦੀ ਲੋੜ ਹੈ। ਅਗਲੀ ਗੱਲਬਾਤ ਦੋਸਤੋ, ਇੱਕ ਨੌਂ ਸਾਲਾਂ ਦੀ ਬੱਚੀ ਹੈ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਉਹਨੂੰ ਇੱਕ ਬੈਟਨ ਡਿਜ਼ੀਜ਼ ਆ, ਉਹ ਬਿਮਾਰੀ ਜਿਹੜੀ ਇਹਨੂੰ ਸੀ ਐਲ ਐਨ ਟੂ ਕਿਹਾ ਜਾ ਰਿਹਾ। ਇਹ ਬਹੁਤ ਰੇਅਰ ਬਿਮਾਰੀ ਆ, ਮਤਲਬ ਬਹੁਤ ਘੱਟ ਲੋਕਾਂ ਨੂੰ ਹੁੰਦੀ ਹੈ ਤੇ ਬੜੀ ਸੀਰੀਅਸ ਆ, ਇੱਕ ਦਿਮਾਗ ਦੀ ਬਿਮਾਰੀ ਆ। ਇਹਦੇ ਨਾਲ ਹੁੰਦਾ ਕੀ ਆ ਕਿ ਬੱਚਾ ਹੌਲੀ ਹੌਲੀ ਆਪਣੀ ਜਿਹੜੇ ਉਹਦੇ ਜਿਹੜਾ ਦੇਖਣਾ ਨਹੀਂ ਉਹਨੂੰ ਦੇਖ, ਮਤਲਬ ਉਹ ਦੇਖਣ ਦੀ ਸ਼ਕਤੀ ਜਾਂਦੀ ਲੱਗਦੀ ਹੈ, ਦਿਸਦਾ ਨਹੀਂ, ਦਿਸਣੋਂ ਬੰਦ ਹੋ ਜਾਂਦਾ, ਤੁਰਨਾ ਬੰਦ ਕਰ ਦਿੰਦਾ, ਗੱਲਾਂ ਕਰਨੀਆਂ ਬੰਦ ਕਰ ਦਿੰਦਾ, ਖਾਣਾ ਬੰਦ ਕਰ ਦਿੰਦਾ। ਇਹ ਇੱਕੋ ਇੱਕ ਬੱਚੀ ਆ ਜਿਹੜੀ ਬੀ ਸੀ ਦੇ ਵਿੱਚ ਆ ਇਸ ਬਿਮਾਰੀ ਦੇ ਨਾਲ, ਤੇ ਜਿਹੜੇ ਪੂਰੇ ਕੈਨੇਡਾ ਦੇ ਵਿੱਚ ਬਾਰਾਂ ਕੇਸ ਹੋਣਗੇ ਇਹ, ਤੁਸੀਂ ਅੰਦਾਜ਼ਾ ਲਾ ਲਓ ਵੀ ਕਿੰਨੀ ਘੱਟ ਇਹ ਰੇਅਰ ਜਿਹੜੀ ਇਹ ਡਿਜ਼ੀਜ਼ ਆਪਣੇ ਕੋਲੇ ਹੈਗੀ ਆ। ਦੂਜਾ ਇਹਦੇ ਵਿੱਚ ਇਹ ਆ ਕਿ ਇਹਨੂੰ ਇੱਕ ਸਪੈਸ਼ਲ ਇੱਕ ਡਰੱਗ ਇਹਨੂੰ ਮਿਲ ਰਹੀ ਆ, ਉਹ ਡਰੱਗ ਦਾ ਨਾਮ ਬਾਇ ਬਰਾਈਨੋਐਰਾ ਦੱਸਦੇ ਆ, ਬਰਾਈਨੋਐਰਾ ਆ ਜਿਹੜੀ ਉਹ ਇਹਨੂੰ ਕਿਉਰ ਕਰ ਸਕਦੀ ਆ। ਇੱਕੋ ਇੱਕ ਟਰੀਟਮੈਂਟ ਆ ਜਿਹੜੀ ਇਹਨੂੰ ਮਿਲਦੀ ਆ ਤੇ ਉਹ ਇਹੀ ਇਹਨੂੰ ਸਲੋ ਡਾਊਨ ਕਰ ਸਕਦੀ ਆ ਜਿੰਨੀ ਤੇਜ਼ੀ ਦੇ ਨਾਲ ਇਹ ਬਿਮਾਰੀ ਜਿਹੜੀ ਫੈਲ ਰਹੀ ਆ ਉਸ ਬਿਮਾਰੀ ਨੂੰ। ਸੋ ਉਹ ਡਰੱਗ ਜਿਹੜੀ ਇੱਕ ਤਾਂ ਮਹਿੰਗੀ ਵੀ ਆ, ਤੇ ਇਹ ਮਿਨਿਸਟਰੀ ਆਫ ਜਿਹੜੀ ਹੈਲਥ ਆ ਬੀਸੀ, ਉਹਨੇ ਡਿਸਾਈਡ ਕੀਤਾ ਵੀ ਅਸੀਂ ਹੁਣ ਇਸ ਡਰੱਗ ਦਾ ਪੇ ਨਹੀਂ ਕਰਾਂਗੇ। ਕਈ ਮਹੀਨੇ ਉਹਨਾਂ ਨੇ ਰਿਵਿਊ ਕੀਤਾ, ਉਹ ਇਹ ਕਹਿੰਦੇ ਕਿ ਇਹ ਜਿਹੜਾ ਉਹਨਾਂ ਦਾ ਇੱਕ ਕ੍ਰਾਈਟੇਰੀਆ ਹੈ ਕਿ ਉਹਨਾਂ ਨੇ ਕੁਛ ਹਿਸਾਬ ਕਿਤਾਬ ਆਪਣਾ ਬਣਾਇਆ ਕਿ ਜੇ ਆਹ ਜਿਹੜੀਆਂ ਗੱਲਾਂ ਹੋਣ ਫੇਰ ਅਸੀਂ ਇਹ ਡਰੱਗ ਦੇ ਪੈਸੇ ਦਿੰਨੇ ਆ ਜਾਂ ਡਰੱਗ ਫੰਡ ਕਰਦੇ ਆ। ਪਰ ਇਹ ਹੁਣ ਕਹਿ ਲਓ ਕਿ ਉਹਦੀ ਅੱਜ ਦਵਾਈ ਇਹ ਖਤਮ ਹੋ ਗਈ ਹੈ, ਜਿਹੜੀ ਫਾਈਨਲ ਪਬਲਿਕਲੀ ਫੰਡਡ ਡੋਜ਼ ਆ ਉਹ ਜੂਨ ਉੱਨੀ ਨੂੰ ਖਤਮ ਹੋ ਗਈ ਆ। ਸਰਕਾਰ ਕਹਿੰਦੀ ਵੀ ਉਹਦੀ ਕੰਡੀਸ਼ਨ ਜਿਹੜੀ ਆ ਡਿਕਲਾਈਨ ਕਰ ਰਹੀ ਆ, ਤੇ ਉਹ ਡਿਕਲਾਈਨ ਇਹ ਕਰ ਰਹੀ ਆ ਵੀ ਉਹਨੂੰ ਫਾਇਦਾ ਨਹੀਂ ਹੋ ਰਿਹਾ ਇਸ ਦਵਾਈ ਦਾ। ਮਿਨਿਸਟਰੀ ਦੇ ਹਿਸਾਬ ਦੇ ਨਾਲ ਜਿਹੜੀ ਮੈਡੀਕਲ ਐਕਸਪਰਟ ਤੇ ਡਰੱਗ ਗਾਈਡਲਾਈਨਸ ਆ ਉਹ ਇਹ ਦੱਸਦੇ ਆ ਕਿ ਡਰੱਗ ਜਿਹੜੀ ਆ, ਇਹਨੇ ਹੋਰ ਅੱਗੇ ਜਾ ਕੇ ਕੋਈ ਮਦਦ ਨਹੀਂ ਕਰਨੀ, ਕਿਉਂਕਿ ਉਹਦੀ ਬਿਮਾਰੀ ਜ਼ਿਆਦਾ ਵੱਧ ਗਈ ਆ, ਪ੍ਰੋਗਰੈਸ ਕਰ ਗਈ ਆ। ਜਿਹੜੀ ਸਟੇਜ ਜਿੱਥੇ ਬ੍ਰਾਈਨੈਰਾ ਕੰਮ ਕਰਦੀ ਆ, ਜਿਹੜੀ ਇਹ ਦਵਾਈ ਆ, ਜਿਸ ਸਟੇਜ ਤੱਕ ਕੰਮ ਕਰਦੀ ਆ, ਇਹ ਸਟੇਜ ਉਹਦੇ ਤੋਂ ਅੱਗੇ ਜਾ ਚੁੱਕੀ ਆ। ਇਸ ਕਰਕੇ ਇਸ ਸਟੇਜ ਦੇ ਉੱਤੇ ਇਹ ਬਿਮਾਰੀ, ਇਹ ਦਵਾਈ ਜਿਹੜੀ ਕੰਮ ਨਹੀਂ ਕਰਦੀ। ਹੁਣ ਉਹਦੀ ਮਾਤਾ ਇਸ ਗੱਲ ਨਾਲ ਡਿਸਐਗਰੀ ਕਰਦੀ ਆ। ਉਹਦੀ ਜਿਹੜੀ ਮਦਰ ਆ, ਉਹ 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 ਇਹ ਗੱਲ ਸਟਰੋਂਗਲੀ ਉਹਨੇ ਕਹੀ ਆ। ਉਹ ਕਹਿੰਦੀ ਕਿ ਡਰੱਗ ਕੰਮ ਕਰ ਰਹੀ ਆ, ਕਿ ਉਹਦੀ ਜਿਹੜੀ ਡਾਟਰ ਆ, ਉਹਨੇ ਜਿਹੜੇ ਕਹਿ ਲਓ ਕਿ ਸੌ ਜਿਹੜੇ ਉਹਨੂੰ ਉਹ ਉਹ ਅਟੈਕ ਜੇ ਹੁੰਦੇ ਸੀ, ਉਹ ਦਿਨ ਦੇ ਵਿੱਚ ਨਹੀਂ ਹੁੰਦੇ ਹੁਣ। ਸੌ ਹੁੰਦਾ ਸੀ, ਉਹ ਕਹਿੰਦੀ ਹੁਣ ਕੋਈ ਵੀ ਨਹੀਂ ਹੁੰਦਾ। ਉਹ ਕਹਿੰਦੇ ਉਹਨੂੰ ਟਰੀਟਮੈਂਟ ਜਿਹੜੀ ਆ ਕਲੀਅਰਲੀ ਦੱਸਦੀ ਆ ਕਿ ਇਸ ਬਿਮਾਰੀ ਦੇ ਵਿੱਚ ਇਸ ਦਵਾਈ ਦੇ ਨਾਲ ਉਹਨੂੰ ਫਰਕ ਪੈ ਰਿਹਾ, ਸਰਕਾਰ ਕਿਉਂ ਬੰਦ ਕਰ ਰਹੀ ਫਿਰ ਇਹ ਦਵਾਈ? ਅਫੀਸ਼ੀਅਲ ਰਿਵਿਊ ਇਹ ਕਹਿੰਦਾ ਕਿ ਸਿਰਫ ਉਹਦੀ ਮਾਂ ਦਾ ਕਹਿਣਾ ਵੀ ਇਹ ਕੁੜੀ ਪਹਿਲਾਂ ਨਾਲੋਂ ਠੀਕ ਆ, ਇਹ ਐਨਫ ਨਹੀਂ ਆ, ਇਹ ਕੋਈ ਸਬੂਤ ਨਹੀਂ ਅਸੀਂ ਮੰਨਦੇ ਵੀ ਉਹਦੀ ਕੰਡੀਸ਼ਨ ਬੈਟਰ ਹੋ ਰਹੀ ਆ। ਇਸ ਕਰਕੇ ਅਸੀਂ ਜਿਹੜੀ ਬ੍ਰਾਈਨੈਰਾ ਆ, ਜਿਹੜੀ ਉਹ ਦਵਾਈ ਆ, ਉਹ ਬੰਦ ਕਰ ਰਹੇ ਆ। Canadian Drug Expert Committee C D E C, ਉਹਨਾਂ ਨੇ ਇਹ ਗੱਲ ਮੰਨਿਆ ਕਿ ਉਹਨਾਂ ਦੀ ਰਿਪੋਰਟ ਦੇ ਵਿੱਚ ਕੋਈ ਸਟਰੋਂਗ ਡਾਟਾ ਨਹੀਂ ਆ ਜਿੱਥੇ ਮਤਲਬ ਜਾਂ ਤਾਂ ਹੋਵੇ ਸਰਕਾਰ ਕੋਲੇ ਜਾਂ ਉਹ ਜਿਹੜੀ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਆ C D E C, Canadian Drug Expert Committee, ਉਹਦੇ ਕੋਲੇ ਕੋਈ ਇੱਕ ਮਤਲਬ ਹੋਵੇ ਕਿ ਇਸ ਥਾਂ ਦੇ ਉੱਤੇ ਜਾ ਕੇ ਜਦੋਂ ਬਿਮਾਰੀ ਇੰਨੀ ਵੱਧ ਗਈ, ਇਹ ਤੋਂ ਬਾਅਦ ਇਹ ਦਵਾਈ ਨੇ ਕੰਮ ਨਹੀਂ ਕਰਨਾ ਤੇ ਅਸੀਂ ਇਹ ਦਵਾਈ ਦੇਣੀ ਇੱਥੇ ਬੰਦ ਕਰ ਦੇਣੀ। ਉਹ ਕਹਿੰਦੇ ਸਾਡੇ ਕੋਲੇ ਕੋਈ ਇਦਾਂ ਦੀ ਹੈ ਨਹੀਂ, ਕੋਈ ਇਦਾਂ ਦਾ ਕਿ ਕਿ ਇਸ ਥਾਂ ਦੇ ਉੱਤੇ ਕੋਈ ਇਦਾਂ ਦੀ ਸਟਰੋਂਗ ਡਾਟਾ ਨਹੀਂ ਜਿਹੜਾ ਦੱਸਦਾ ਕਿ ਇੱਥੇ ਦਵਾਈ ਬੰਦ ਕਰ ਦਿਓ, ਕਿਉਂਕਿ ਇਹਦੇ ਤੋਂ ਬਾਅਦ ਫਾਇਦਾ ਨਹੀਂ ਹੋਣਾ। ਹੁਣ ਇਹ ਆ ਕਿ ਜਿਹੜਾ ਦਲੀਲ ਇਹ ਆ ਕਿ ਡਾਕਟਰ ਤੇ ਫੈਮਿਲੀ ਜਿਹੜੇ ਆ, ਉਹਨਾਂ ਨੂੰ ਡਿਸਾਈਡ ਕਰਨਾ ਪਊਗਾ। ਸਰਕਾਰ ਦੇ ਕੋਈ ਸਖਤ ਨਿਯਮ ਨਹੀਂ ਹੈ ਇਹਦੇ ਉੱਤੇ ਵੀ ਇਹ ਤੋਂ ਬਾਅਦ ਦਵਾਈ ਨਹੀਂ ਦੇਣੀ। ਜਿਹੜੀ ਫੈਮਿਲੀ ਤੇ ਡਾਕਟਰ ਆ, ਉਹ ਕਹਿੰਦੇ ਆ ਕਿ ਹਜੇ ਵੀ, ਪਰਿਵਾਰ ਵੀ ਕਹਿ ਰਿਹਾ, ਜਿਹੜਾ ਡਾਕਟਰ ਦਵਾਈ ਦੇ ਰਿਹਾ ਉਹ ਵੀ ਕਹਿ ਰਿਹਾ ਕਿ ਇਸ ਦਵਾਈ ਦੇ ਨਾਲ ਬੱਚੀ ਨੂੰ ਫਰਕ ਪੈ ਰਿਹਾ। ਉਹਦੀ ਜਿਹੜੀ ਕੇਅਰ ਟੀਮ ਆ, ਉਹ ਉਹਦੀ ਮਦਰ ਦੇ ਨਾਲ ਐਗਰੀ ਕਰਦੇ ਆ ਕਿ ਜੇ ਅਸੀਂ ਬ੍ਰਾਈਨੈਰਾ ਦਵਾਈ ਜਿਹੜੀ ਇਹ ਦੇਈ ਜਾਂਦੇ ਆ ਉਹਨੂੰ, ਤਾਂ ਇਹ ਉਹਦੇ ਫਾਇਦੇ ਲਈ ਆ, ਇਹਦੇ ਨਾਲ ਫਾਇਦਾ ਹੋ ਰਿਹਾ, ਰੀਅਲ ਇੰਪਰੂਵਮੈਂਟ ਹੋ ਰਹੀ ਹੈ ਉਹਦੇ ਕੰਫਰਟ ਦੇ ਵਿੱਚ, ਵੀ ਉਹਨੂੰ ਜਿਹੜੇ ਸੀਜ਼ਰਸ ਨੇ ਜਾਂ ਜਿਹੜੀ ਡਿਜ਼ੀਜ਼ ਨੇ ਵਧਣਾ ਆ, ਪ੍ਰੋਗਰੈਸ ਕਰਨੀ ਹੈ, ਜਿਹੜੀ ਪ੍ਰੋਗਰੈਸ਼ਨ ਆ, ਉਹ ਹੌਲੀ ਹੋ ਰਹੀ ਆ। ਤੇ ਜਿਹੜਾ ਕਿ ਬਹੁਤ ਉਹਦੀ ਮਤਲਬ ਜਿੱਦਾਂ ਵੀ ਉਹਦੇ ਕੋਲੇ ਸਮਾਂ ਹੈਗਾ ਜਾਂ ਉਹਨੇ ਜੀਣਾ ਆ, ਉਹਦਾ ਉਹ ਜਿਹੜੀ ਉਹਦੀ ਕੁਆਲਿਟੀ ਆਫ ਲਾਈਫ ਕੀ ਆ, ਉਹ ਵੀ ਤਾਂ ਡਿਪੈਂਡ ਕਰਦੀ ਆ ਨਾ। ਮਿਨਿਸਟਰੀ ਇਹ ਕਹਿੰਦੀ ਹੈ ਕਿ ਅਸੀਂ ਐਕਸਪਰਟ ਦੀ ਐਡਵਾਈਸ ਜਿਹੜੀ ਫੋਲੋ ਕਰਦੇ ਆ, ਨਾ ਸਾਡੇ ਲਈ ਕੋਈ ਪੈਸੇ ਦੀ ਦਿੱਕਤ ਆ ਵੀ ਅਸੀਂ ਕੋਈ ਕਾਸਟ ਨੂੰ ਜਿਹੜਾ ਮੰਨਦੇ ਆ, ਤੇ ਨਾ ਸਾਡੇ ਲਈ ਕੋਈ ਇਮੋਸ਼ਨ ਆ ਵੀ ਇਹ ਚੀਜ਼ ਬਹੁਤ ਇਮੋਸ਼ਨਲ ਆ। ਮਿਨਿਸਟਰ ਜਿਹੜੇ ਹੈਗੇ ਆ ਔਸਬਰਨ, ਉਹਨਾਂ ਨੇ ਇਹ ਕਿਹਾ ਕਿ ਡਿਸੀਜਨ ਜਿਹੜਾ ਉਹ ਐਕਸਪਰਟ ਦੇ ਕਲੀਨਿਕਲ ਰਿਵਿਊ ਦੇ ਉੱਤੇ ਬੇਸਡ ਬਣਾਇਆ ਜਾਂਦਾ, ਨਾ ਕਿ ਪੈਸੇ ਦੇ ਉੱਤੇ।
ਉਹਨਾਂ ਨੇ ਇਹ ਕਿਹਾ, ਇਹਨੇ ਮਿਨਿਸਟਰ ਨੇ ਇਹ ਕਿਹਾ ਆ ਕਿ ਸਾਰੇ ਪ੍ਰੋਵਿੰਸਸ ਜਿਹੜੇ ਆ ਉਹੀ ਕ੍ਰਾਈਟੇਰੀਆ ਫੋਲੋ ਕਰਦੇ ਆ ਤੇ ਪਿਛਲੇ ਕੇਸਸ ਦੇ ਵਿੱਚ ਵੀ ਜਿਹੜਾ ਉਹ ਐਕਸਪਰਟ ਦੀ ਰੈਕਮੈਂਡੇਸ਼ਨ ਦੇ ਉਲਟ ਸਰਕਾਰ ਨਹੀਂ ਗਈ। ਮਿਨਿਸਟਰ ਨੇ ਇਹ ਵੀ ਕਿਹਾ ਵੀ ਇਹ ਹੈ ਬਹੁਤ ਦਰਦਨਾਕ ਗੱਲ, ਬਹੁਤ ਪੇਨਫੁਲ ਆ, ਪਰ ਇਹ ਜ਼ਰੂਰੀ ਫੈਸਲਾ ਆ। ਇਸ ਕੇਸ ਨੂੰ ਉਹਨਾਂ ਨੇ ਦੱਸਿਆ ਕਿ ਮਿਨਿਸਟਰੀ ਦੇ ਲਈ ਸਭ ਤੋਂ ਸਖਤ ਕੇਸ ਆ ਇਹ ਜਿਹੜਾ ਇਹਨਾਂ ਨੇ ਹੁਣ ਤੱਕ ਸਾਹਮਣਾ ਕੀਤਾ। ਉਹ ਕਹਿੰਦੇ ਸਮਝਦੇ ਆ ਕਿ ਪਰਿਵਾਰ ਦਾ ਜਿਹੜਾ ਦਰਦ ਆ, ਪਰ ਸਾਰੇ ਮਰੀਜ਼ਾਂ ਨੂੰ ਕਹਿੰਦੇ ਅਸੀਂ ਇੱਕੋ ਤਰੀਕੇ ਨਾਲ ਇਕੁਅਲੀ ਟਰੀਟ ਕਰਦੇ ਹਾਂ, ਫੇਅਰਲੀ, ਸਾਇੰਸ ਤੇ ਐਕਸਪਰਟ ਦੀ ਐਡਵਾਈਸ ਦੇ ਉੱਤੇ। ਸੋ ਜਿਹੜੀ ਸਰਕਾਰ ਨੇ ਇਹ ਲਾਸਟ ਟਰੀਟਮੈਂਟ ਕਵਰ ਕੀਤੀ ਹੈ, ਇਹ ਉੱਨੀ ਜੂਨ ਨੂੰ ਆ। ਜਿਹੜਾ ਪਰਿਵਾਰ ਆ ਉਹ ਪਰੇਸ਼ਾਨ ਆ ਇਸ ਵੇਲੇ। ਉਹਦੀ ਮਦਰ ਨੇ ਕਿਹਾ ਆ ਕਿ ਇਸ ਫੈਸਲੇ ਨਾਲ ਉਹਦੀ ਬੱਚੇ ਦੀ ਜੀਵਨ ਜਿਹੜਾ ਜੀਵਨ ਆ ਜਿਹੜਾ ਉਹ ਜ਼ਿੰਦਗੀ ਜਿਹੜੀ ਉਹ ਖਤਰੇ ਦੇ ਵਿੱਚ ਪੈ ਸਕਦੀ ਆ। ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਉਹ ਅਵੇਅਰਨੈਸ ਦੇਣਾ ਚਾਹੁੰਦੇ ਆ ਕਿ ਕੋਈ ਹੋਰ ਇਹਦਾ ਟਰੀਟਮੈਂਟ ਜਾਰੀ ਰੱਖਣ ਦਾ ਤਰੀਕਾ ਜਿਹੜਾ ਹੈ ਉਹ ਜ਼ਰੂਰ ਹੋਣਾ ਚਾਹੀਦਾ। ਸੋ ਇੱਕ ਪਾਸੇ ਮਾਂ ਨੂੰ ਤੇ ਬਾਕੀ ਡਾਕਟਰ ਨੂੰ ਤੇ ਉਹਨੂੰ ਜਿਹੜੀ ਕੇਅਰ ਕਰ ਰਿਹਾ ਬੱਚੀ ਦੀ, ਉਹਨਾਂ ਨੂੰ ਦਿਸ ਰਿਹਾ ਕਿ ਇਹਨੂੰ ਕੁੜੀ ਨੂੰ ਫਾਇਦਾ ਹੋ ਰਿਹਾ ਇਸ ਦਵਾਈ ਦੇ ਨਾਲ ਤੇ ਦਵਾਈ ਦੇਣੀ ਚਾਹੀਦੀ ਆ। ਸਰਕਾਰ ਕਹਿੰਦੀ ਵੀ ਅਸੀਂ ਇਮੋਸ਼ਨ ਦੀ ਜਾਂ ਪੈਸੇ ਦੇ ਹਿਸਾਬ ਨਾਲ ਨਹੀਂ ਚੱਲਦੇ, ਅਸੀਂ ਐਕਸਪਰਟ ਦੀ ਰਾਏ ਦੇ ਹਿਸਾਬ ਨਾਲ ਚੱਲਦੇ ਹਾਂ ਤੇ ਐਕਸਪਰਟ ਦੀ ਰਾਏ ਸਾਫ਼ ਤੌਰ ਦੇ ਉੱਤੇ ਕਹਿ ਰਹੀ ਆ ਕਿ ਇਹ ਬੰਦ ਕਰ ਦੇਣੀ ਚਾਹੀਦੀ ਹੈ। ਅਗਲੀ ਖਬਰ ਕਲੋਨਾ ਜਨਰਲ ਹਸਪੀਟਲ ਦੇ ਪੈਡੀਆਟ੍ਰਿਕ ਯੂਨਿਟ ਦੀ ਆ। ਜਿਹੜਾ ਕਲੇਨਾ ਕਲੋਨਾ ਜਨਰਲ ਹਸਪੀਟਲ ਦਾ ਬੱਚਿਆਂ ਦਾ ਯੂਨਿਟ ਆ, ਇਹ ਛੇ ਹਫ਼ਤਿਆਂ ਤੋਂ ਬੰਦ ਆ। ਹਸਪੀਟਲ ਇਹਨੂੰ ਇਹ ਬੰਦ ਕਰਨਾ ਪਿਆ ਬੱਚਿਆਂ ਦਾ ਵਾਰਡ, ਕਿਉਂਕਿ ਜਿਹੜੇ ਬੱਚਿਆਂ ਦੇ ਸਪੈਸ਼ਲਿਸਟ ਡਾਕਟਰ ਜਿਹੜੇ ਇਹਨਾਂ ਨੂੰ ਬੱਚਿਆਂ ਨੂੰ ਟਰੀਟ ਕਰਦੇ ਉਹ ਹੈ ਨਹੀਂ, ਪੈਡੀਆਟ੍ਰੀਸ਼ਨ ਹੈ ਨਹੀਂ ਉੱਥੇ। ਐਮਰਜੈਂਸੀ ਰੂਮ ਦੇ ਜਿਹੜੇ ਡਾਕਟਰ ਨੇ ਉਹ ਅਪਸੈਟ ਨੇ ਇਹਦੇ ਨਾਲ ਵੀ ਸਿਚੁਏਸ਼ਨ ਨੂੰ ਕਿੱਦਾਂ ਹੈਂਡਲ ਕੀਤਾ ਜਾ ਰਿਹਾ। ਉਹ ਕਹਿੰਦੇ ਆ ਕਿ ਉਹ ਬਹੁਤ ਸਖਤ ਮਿਹਨਤ ਕਰ ਰਹੇ ਆ ਕਿ ਇਹਨਾਂ ਦੀ ਮਦਦ ਕੀਤੀ ਜਾ ਸਕੇ, ਪਰ ਜਿਸ ਤਰੀਕੇ ਨਾਲ ਉਹ ਕਹਿੰਦੇ ਹੈਲਥ ਅਥਾਰਟੀ ਕਮੈਂਟ ਕਰ ਰਹੀ ਆ ਉਹਦੇ ਨਾਲ ਅਸੀਂ ਨਿਰਾਸ਼ ਆ। ਇੰਟੀਰੀਅਰ ਹੈਲਥ ਦੇ ਸੀਈਓ ਨੇ, ਉਹਨਾਂ ਨੇ ਡਾਕਟਰਸ ਨੂੰ ਕਿਹਾ ਵੀ ਇਹ ਗਲਤ ਜਾਣਕਾਰੀ ਫੈਲਾ ਰਹੇ ਆ। ਸੀਈਓ ਸੂਸਨ ਬਰਾਊਨ ਆ, ਉਹ ਕਹਿੰਦੇ ਵੀ ਉਹਨੂੰ ਕੁਝ ਅਨਪ੍ਰੋਡਕਟਿਵ ਬਿਹੇਵੀਅਰ ਦਿਸਿਆ ਆ ਤੇ ਸੈਂਸਰ ਜਿਹੜੀ ਸੈਂਸੇਸ਼ਨਲਾਈਜ਼ਡ ਜਿਹੜੀ ਸੈਂਸੇਸ਼ਨਲਾਈਜ਼ਡ ਮਿਸ ਇਨਫੋਰਮੇਸ਼ਨ ਆ, ਜਾਣੀ ਕਿ ਸਨਸਨੀ ਫੈਲਾਉਣ ਵਾਲੀ ਗਲਤ ਜਾਣਕਾਰੀ ਜਿਹੜੀ ਆ ਉਹ ਸਾਨੂੰ ਮਿਲ ਰਹੀ ਆ, ਵੀ ਗੱਲ ਏਡੀ ਵੱਡੀ ਨਹੀਂ ਹੁੰਦੀ ਜਿਹੜੇ ਡਾਕਟਰ ਉਹਨੂੰ ਵਧਾ ਚੜਾ ਕੇ ਪੇਸ਼ ਕਰ ਦਿੰਦੇ ਆ, ਜਿਹੜਾ ਕਿ ਸਾਡੇ ਇੰਟੀਰੀਅਰ ਹੈਲਥ ਦੇ ਕਦਰਾਂ ਕੀਮਤਾਂ ਦੇ ਉਲਟ ਆ। ਡਾਕਟਰ ਇਸ ਗੱਲ ਤੋਂ ਅਪਸੈਟ ਨੇ ਵੀ ਸਾਨੂੰ ਇੱਦਾਂ ਕਿਉਂ ਕਿਹਾ ਗਿਆ। ਡਾਕਟਰ ਨੂੰ ਇਹ ਗੱਲ ਬੇਇੱਜ਼ਤੀ ਲੱਗ ਰਹੀ ਆ, ਉਹਨਾਂ ਨੂੰ ਲੱਗਦਾ ਕਿ ਸਾਡੀ ਇਨਸਲਟ ਆ ਸੀਈਓ ਦੀ ਜਿਹੜੀ, ਔਰ ਸਟੇਟਮੈਂਟ ਉਹ ਵੀ ਪਬਲਿਕ 'ਚ ਦਿੱਤੀ ਆ। ਉੱਥੇ ਡਾਕਟਰ ਜਿਹੜੇ ਨੇ ਉਹ ਇਹ ਕਹਿੰਦੇ ਆ ਕਿ ਜਿਹੜਾ ਗੈਰ ਪੇਸ਼ੇਵਰਾਨਾ ਮਤਲਬ ਇਹ ਕਹਿਣਾ ਕਿ ਇਹ ਚੀਜ਼ ਪਬਲਿਕ ਦੇ ਵਿੱਚ ਕਹਿ ਦੇਣੀ, ਉਹਨੂੰ ਪ੍ਰਾਈਵੇਟਲੀ ਡਿਸਕਸ ਕਰਨ ਦੀ ਥਾਂ ਦੇ ਉੱਤੇ, ਉਹ ਕਹਿੰਦੇ ਜਿਹੜਾ ਐਮਰਜੈਂਸੀ ਡਿਪਾਰਟਮੈਂਟ ਆ ਉਹ ਸਿਰਫ ਇਹ ਹੈਲਪ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰ ਇਸ ਤਰ੍ਹਾਂ ਦੀਆਂ ਸਟੇਟਮੈਂਟ ਨਹੀਂ ਆਉਣੀਆਂ ਚਾਹੀਦੀਆਂ। ਉਹ ਇਹ ਕਹਿ ਰਹੇ ਆ ਕਿ ਉਹਨਾਂ ਨੇ ਕਿ ਉਹਨਾਂ ਨੂੰ ਸਿੱਧਾ ਦੱਸਿਆ ਹੀ ਨਹੀਂ ਗਿਆ ਇਸ ਯੂਨਿਟ ਤੇ ਬੰਦ ਕਰਨ ਬਾਰੇ, ਕਿ ਉਹ ਹਸਪਤਾਲ ਦੀ ਲੀਡਰਸ਼ਿਪ ਤੋਂ ਉਹਨਾਂ ਨੂੰ ਪਤਾ ਲੱਗਦਾ, ਉਹਨਾਂ ਨੂੰ ਮੀਡੀਆ ਤੋਂ ਪਤਾ ਲੱਗ ਰਿਹਾ ਕਿ ਇਹ ਯੂਨਿਟ ਬੰਦ ਕਰ ਦਿੱਤਾ ਗਿਆ। ਜਿਹਦਾ ਮਤਲਬ ਇਹ ਆ ਕਿ ਡਾਕਟਰ ਨੂੰ ਲੱਗਦਾ ਕਿ ਸਾਨੂੰ ਇਗਨੋਰ ਵੀ ਕੀਤਾ ਗਿਆ ਤੇ ਸਾਨੂੰ ਡਿਸਰਿਸਪੈਕਟ ਵੀ ਕੀਤਾ ਗਿਆ। ਹੈਲਥ ਮਿਨਿਸਟਰ ਨੇ ਇਸ ਮਾਮਲੇ ਦੇ ਵਿੱਚ ਕਿਹਾ ਕਿ ਕਮਿਊਨੀਕੇਸ਼ਨ ਬਹੁਤ ਇੰਪੋਰਟੈਂਟ ਆ। ਉਹਨੇ ਕਿਹਾ ਜਿਹੜੇ ਸੀਨੀਅਰ ਲੀਡਰਸ ਨੇ ਤੇ ਦੂਜੇ ਨੇ, ਉਹਨਾਂ ਦੇ ਡਾਕਟਰ ਦੇ ਵਿਚਕਾਰ ਗੱਲਬਾਤ ਹੋਣੀ ਚਾਹੀਦੀ ਆ। ਦੂਜਾ, ਜਿਹੜੀ ਮਿਨਿਸਟਰੀ ਆ ਉਹਨਾਂ ਨੇ ਇੱਕ ਮੀਡੀਏਟਰ ਵੀ ਦਿੱਤਾ ਕਿ ਇਸ ਕਮਿਊਨੀਕੇਸ਼ਨ ਨੂੰ ਇੰਪਰੂਵ ਕਰਨ ਦੇ ਲਈ ਸਰਕਾਰ ਚਾਹੁੰਦੀ ਆ ਕਿ ਇੱਕ ਨਿਊਟਰਲ ਵਿਅਕਤੀ ਜਿਹੜਾ ਡਾਕਟਰਸ ਦੀ ਤੇ ਹੈਲਥ ਅਫੀਸ਼ੀਅਲਸ ਦੀ ਮਦਦ ਕਰੇ, ਉਹ ਉਹ ਇਹਨਾਂ ਨੂੰ ਕਾਮ ਤੇ ਫੇਅਰ ਤਰੀਕੇ ਦੇ ਨਾਲ ਜਿਹੜਾ ਗੱਲ ਕਰਕੇ ਦੋਵਾਂ ਦੇ ਵਿਚਕਾਰ ਕੋਵੇ। ਸੋ ਉਹ ਉਹਦੀ ਵੀ ਜਿਹੜੀ ਕਿ ਇੱਕ ਮੀਡੀਏਟਰ ਦੀ ਲੋੜ ਵੀ ਦੱਸੀ ਜਾ ਰਹੀ ਆ। ਜਿਹੜੀ ਪੋਲੀਟੀਕਲ ਕੁਝ ਕਾਲਸ ਆ ਰਹੀਆਂ ਕਿ ਇਹਦੀ ਇਨਵੈਸਟੀਗੇਸ਼ਨ ਡੂੰਘੀ ਹੋਣੀ ਚਾਹੀਦੀ ਆ, ਉਸ ਕਰਕੇ ਤਣਾਅ ਉੱਥੇ ਹੋਰ ਜ਼ਿਆਦਾ ਵੱਧ ਗਿਆ। ਬੀਸੀ ਕੰਜ਼ਰਵੇਟਿਵ ਪਾਰਟੀ ਆ, ਉਹਨਾਂ ਨੇ ਕਿਹਾ ਕਿ ਇਹ ਇੱਕ ਵੱਡੀ ਸਮੱਸਿਆ ਦਾ ਹਿੱਸਾ ਆ ਜਿਹੜੀ ਹੈਲਥ ਸਿਸਟਮ ਦੇ ਵਿੱਚ ਆ। ਉਹ ਚਾਹੁੰਦੇ ਆ ਕਿ ਇੰਟੀਰੀਅਰ ਹੈਲਥ ਤੇ ਦੂਜੀਆਂ ਹੈਲਥ ਅਥਾਰਟੀਜ਼ ਦਾ ਆਡਿਟ ਕੀਤਾ ਜਾਵੇ। ਡਾਕਟਰ ਇਹ ਕਹਿੰਦੇ ਆ ਕਿ ਉਹ ਸਿਰਫ ਮਰੀਜ਼ਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹ ਕਹਿੰਦੇ ਫਰਸਟ੍ਰੇਟਡ ਆ, ਉਹ ਗੁੱਸੇ 'ਚ ਨੇ ਕਿਉਂਕਿ ਉਹ ਆਪਣਾ ਬੈਸਟ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਬੱਚਿਆਂ ਨੂੰ ਜਿਹੜਾ ਸੇਫ ਰੱਖਿਆ ਜਾ ਸਕੇ ਜਾਂ ਟਰੀਟ ਕੀਤਾ ਜਾ ਸਕੇ, ਪਰ ਜਿਹੜਾ ਇੰਟੀਰੀਅਰ ਹੈਲਥ ਦੀ ਲੀਡਰਸ਼ਿਪ ਆ ਉਹਨਾਂ ਤੋਂ ਉਹਨਾਂ ਨੂੰ ਜਿਹੜੀ ਨਿਰਾਸ਼ਾ ਹੋਈ ਆ। ਅਗਲੀ ਗੱਲਬਾਤ ਦੋਸਤੋ, ਇੱਕ ਲੋਅਰ ਮੇਨਲੈਂਡ ਦੇ ਵਿੱਚ ਜਿਹੜੇ ਚੋਰ ਨੇ ਉਹ ਜਿਹੜੀ ਜਿਊਲਰੀ ਪਾਈ ਹੁੰਦੀ ਲੋਕਾਂ ਨੇ ਉਹਨੂੰ ਟਾਰਗੇਟ ਕਰ ਰਹੇ ਆ। ਮਤਲਬ ਚੇਨੀਆਂ ਵਾਲੀਆਂ ਲਾਹੁਣ ਵਾਲਾ ਕੰਮ ਜਿਹੜਾ ਹੋ ਰਿਹਾ, ਸਪੈਸ਼ਲੀ ਜਿਨ੍ਹਾਂ ਨੇ ਗੋਲਡ ਜਾਂ ਮਹਿੰਗੀ ਜਿਊਲਰੀ ਪਾਈ ਆ ਉਹਨਾਂ ਨੂੰ ਕ੍ਰਿਮੀਨਲ ਖਾਸ ਤੌਰ ਦੇ ਉੱਤੇ ਸਟਰੀਟਸ ਦੇ ਵਿੱਚ ਜਾਂ ਯਾਰਡਸ ਦੇ ਵਿੱਚ ਟਾਰਗੇਟ ਕਰ ਰਹੇ ਆ। ਕ੍ਰਿਮੀਨਲ ਕੀ ਕਰਦੇ ਆ? ਡਿਸਟਰੈਕਸ਼ਨ ਦਾ ਇੱਕ ਤਰੀਕਾ ਯੂਜ਼ ਕਰ ਰਹੇ ਆ, ਧਿਆਨ ਭਟਕਾਉਣ ਦਾ ਉਹ ਚੋਰੀ ਕਰਨ ਦੇ ਲਈ। ਜਿਹੜੀ ਔਰਤ ਆ ਕਾਰ ਦੇ ਵਿੱਚੋਂ ਬਾਹਰ ਆਈ, ਉਹ ਮਤਲਬ ਇੱਕ ਵਿਕਟਿਮ ਬਾਰੇ ਕੰਪਲੇਂਟ ਕਰਨ ਲੱਗ ਪਈ ਤੇ ਇੱਦਾਂ ਕਰਨ ਲੱਗ ਪਈ ਕਿ ਜਿਹੜਾ ਵੀ ਮੈਂ ਬਹੁਤ ਸਸਤੀ ਜਿਊਲਰੀ ਵੇਚਦੀ ਆ। ਜਦੋਂ ਉਹ ਹੌਲੀ ਉਹ ਗੱਲਾਂ ਬਾਤਾਂ ਕਰਦੀ ਕਰਦੀ ਉਹਨਾਂ ਦੀ ਜਿਊਲਰੀ ਚੋਰੀ ਕਰਕੇ ਲੈ ਗਏ। ਦੂਜਾ, ਦੋ ਵਿਕਟਮ ਉਹ ਸਾਹਮਣੇ ਆਏ ਆ ਕਿ ਉਹਨਾਂ ਦੇ ਨੈਕਲਸ ਸੀਗੇ, ਉਹ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜੇ ਮਤਲਬ ਅੱਗੇ ਤੋਂ ਅੱਗੇ ਉਹ ਹਾਰ ਜਿਹੜੇ ਉਹ ਦਿੰਦੇ ਆਏ ਸੀ, ਇਮੋਸ਼ਨਲ ਤੇ ਫਾਈਨੈਂਸ਼ੀਅਲ ਵੈਲਿਊ ਉਹਨਾਂ ਦੀ ਬਹੁਤ ਸੀ, ਉਹ ਚਲੇ ਗਏ। ਅਕਸਰ ਤੁਹਾਨੂੰ ਅਪਰੋਚ ਕਰਦੇ ਆ, ਪਰ ਉਹ ਅੰਗਰੇਜ਼ੀ ਚੰਗੀ ਨਹੀਂ ਬੋਲ ਸਕਦੇ ਜਿਹੜੇ ਇਹ ਲੋਕ ਵੀ ਅਪਰੋਚ ਕਰਦੇ ਆ। ਪੁਲਿਸ ਉਹ ਕਹਿੰਦੇ ਆ ਕਿ ਉਹਨਾਂ ਲੋਕਾਂ ਨੂੰ ਟਾਰਗੇਟ ਕਰਦੇ ਆ ਜਿਹੜੇ ਮਤਲਬ ਜਲਦੀ ਜਿਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਹੋ ਕੀ ਰਿਹਾ ਆ, ਉਹ ਟਾਰਗੇਟ ਸੌਖੇ ਬਣਦੇ ਆ। ਉਹਨਾਂ ਨੂੰ ਮਤਲਬ ਫਰੈਂਡਲੀ ਗੱਲ ਕਰਦੇ ਆ ਤੇ ਬਾਅਦ ਦੇ ਵਿੱਚ ਕਨਫਿਊਜ਼ ਕਰ ਦਿੰਦੇ ਆ। ਜਿਹੜੀ ਔਰਤ ਕਈ ਵਾਰੀ ਉਹ ਕਹਿੰਦੀ ਆ ਕਿ ਤੁਹਾਨੂੰ ਦੇਖ ਕੇ ਮੈਨੂੰ ਮੇਰੀ ਮਾਂ ਚੇਤੇ ਆ ਗਈ, ਕੁਛ ਇੱਦਾਂ ਦੀਆਂ ਇਮੋਸ਼ਨਲ ਗੱਲਾਂ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦਾ ਧਿਆਨ ਭਟਕਾ ਕੇ ਤੇ ਉਹਨਾਂ ਦਾ ਸਮਾਨ ਚੋਰੀ ਕਰਕੇ ਲੈ ਜਾਂਦੇ ਆ। ਤੇ ਕਈ ਵਾਰੀ ਜਿਹੜੇ ਇੱਕ ਵਿਕਟਮ ਨੇ ਇਹ ਵੀ ਦੱਸਿਆ ਆ ਕਿ ਉਹਨੂੰ ਮਤਲਬ ਉਹਨੇ ਉਹਨੇ ਉਹਨੂੰ ਲੱਗਿਆ ਕਿ ਮੈਨੂੰ ਹੁਣ ਲੁੱਟਣ ਲੱਗੇ, ਉਹਨੇ ਰੌਲਾ ਪਾਉਣਾ ਸ਼ੁਰੂ ਕਰਤਾ। ਤੇ ਪੁਲਿਸ ਵੀ ਇਹੀ ਕਹਿੰਦੀ ਆ ਕਿ ਘੱਟੋ ਘੱਟ ਜੇ ਤੁਹਾਨੂੰ ਇੱਦਾਂ ਲੱਗਦਾ ਤਾਂ ਤੁਸੀਂ ਰੌਲਾ ਪਾਉਣਾ ਸ਼ੁਰੂ ਕਰ ਦਿਓ, ਜਾਣੀ ਕਿਸੇ ਨਾ ਕਿਸੇ ਤਰ੍ਹਾਂ ਉੱਚੀ ਬੋਲ ਕੇ ਕੁਛ ਕਰਕੇ ਉੱਥੇ ਸੀਨ ਕ੍ਰੀਏਟ ਕਰ ਦਿਓ ਤਾਂ ਕਿ ਹੋਰ ਨਾ ਹੋਰ ਕੋਈ ਗਵਾਹ ਜਾਂ ਕੋਈ ਉੱਥੇ ਕ੍ਰੀਏਟ ਕੀਤਾ ਜਾ ਸਕੇ। ਸੋ ਕ੍ਰਿਮੀਨਲਸ ਲਗਭਗ ਸਾਰੇ ਲੋਅਰ ਮੇਨਲੈਂਡ ਦੇ ਵਿੱਚ ਨੇ, ਇਹ ਡਿਸਟਰੈਕਸ਼ਨ ਮੈਥਡ ਯੂਜ਼ ਕਰ ਰਹੇ ਨੇ। ਬਰਨਬੀ, ਸਰੀ, ਵੈਨਕੂਵਰ, ਦੂਜੇ ਸ਼ਹਿਰਾਂ ਦੇ ਵਿੱਚ ਇੱਕ ਵੱਡੇ ਨੈਟਵਰਕ ਦਾ ਹਿੱਸਾ ਦੱਸ ਰਹੇ ਆ। ਇਹ ਇਹਨਾਂ ਕੋਲੇ ਨਕਲੀ ਜਿਹੜਾ ਸੋਨਾ ਹੁੰਦਾ ਆ, ਗੈਸ ਮਨੀ ਮੰਗ ਕਰਦੇ, ਕਈ ਵਾਰੀ ਫੋ ਆਈਫੋਨ ਹੁੰਦੇ ਆ, ਜਾਂ ਤਾਂ ਤੁਹਾਨੂੰ ਗੈਸ ਮਨੀ ਲਈ ਜਾਂ ਸੋਨਾ ਵੇਚਣ ਦੀ ਕੋਸ਼ਿਸ਼ ਕਰਦੇ ਆ, ਜਾਂ ਜਿਹੜਾ ਫੋਨ ਦੇ ਨਾਲ ਇਹ ਤੁਹਾਨੂੰ ਡਿਸਟਰੈਕਟ ਕਰਨ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਜਿਹੜੀ ਕਹਿ ਰਹੀ ਆ ਕਿ ਤੁਹਾਨੂੰ ਇਹਦੇ ਲਈ ਅਲਰਟ ਰਹਿਣਾ ਚਾਹੀਦਾ, ਕੋਈ ਵੀ ਇੱਦਾਂ ਦੀ ਗੱਲਬਾਤ ਆ ਤੇ ਉਹਦੀ ਪੁਲਿਸ ਨੂੰ ਰਿਪੋਰਟ ਕੀਤੀ ਜਾਵੇ ਤਾਂ ਕਿ ਇਹਨਾਂ ਨੂੰ ਫੜਿਆ ਜਾ ਸਕੇ। ਅਗਲੀ ਗੱਲਬਾਤ ਦੋਸਤੋ ਕੋਵਿਡ ਵੇਰੀਐਂਟ ਬਾਰੇ ਆ। ਕੋਵਿਡ ਦਾ ਇੱਕ ਨਵਾਂ ਵੇਰੀਐਂਟ, ਇਹਨੂੰ ਨਿੰਬਸ ਕਿਹਾ ਜਾ ਰਿਹਾ। Covid nineteen variant N B dot one dot eight dot one, ਇਹਦਾ ਨਿਕਨੇਮ ਨਿੰਬਸ ਦੱਸਦੇ ਆ। ਇਹ ਕਾਫੀ ਜ਼ਿਆਦਾ ਫੈਲ ਰਿਹਾ ਇਸ ਵੇਲੇ ਅਮਰੀਕਾ ਦੇ ਵਿੱਚ, ਅਮਰੀਕਾ ਦੇ ਨਾਲ ਨਾਲ ਕੈਨੇਡਾ ਦੇ ਕੁਝ ਹਿੱਸਿਆਂ ਦੇ ਵਿੱਚ ਵੀ। ਇਹਨੂੰ ਐਕਸਪਰਟ ਨਿੰਬਸ ਨੂੰ ਕਹਿ ਰਹੇ ਕਿ ਬਹੁਤ ਤੇਜ਼ੀ ਨਾਲ ਫੈਲ ਰਿਹਾ ਆ ਤੇ ਇਹਦੇ ਨਾਲ ਜ਼ਿਆਦਾ ਜਿਹੜਾ ਬਿਮਾਰੀ ਇੰਨੀ ਸੀਰੀਅਸ ਨਹੀਂ ਹੁੰਦੀ, ਬਿਮਾਰ ਬੰਦਾ ਇੰਨਾ ਜ਼ਿਆਦਾ ਨਹੀਂ ਹੁੰਦਾ, ਪਰ ਇਹ ਫੈਲਦਾ ਬਹੁਤ ਤੇਜ਼ੀ ਨਾਲ ਆ। ਇਹਨੂੰ ਰੇਜ਼ਰ ਬਲੇਡ ਥਰੋਟ ਸਿੰਪਟਮ ਕਿਹਾ ਜਾ ਰਿਹਾ। ਬਹੁਤ ਸਾਰੇ ਲੋਕ ਰਿਪੋਰਟ ਕਰ ਰਹੇ ਆ ਕਿ ਉਹਨਾਂ ਦਾ ਗਲਾ ਬਹੁਤ ਜ਼ਿਆਦਾ ਦੁਖ ਰਿਹਾ, ਗਲਾ ਪੱਕਿਆ ਆ ਤੇ ਇਹਨੂੰ ਇਦਾਂ ਲੱਗਦਾ ਜਿੱਦਾਂ ਉਹਨਾਂ ਨੇ ਗਰਾ ਜਿਹੜਾ ਕੱਚ ਅੰਦਰ ਲੰਘਾ ਲਿਆ ਹੋਵੇ ਤੇ ਗਲੇ 'ਚ ਫਿਰ ਗਿਆ ਹੋਵੇ। ਇਹ ਇਸ ਕਿਸਮ ਦੀ ਫੀਲਿੰਗ ਆ। ਇਹ ਓਮੀਕਰੋਨ ਵੇਰੀਐਂਟ ਦੇ ਵਿੱਚ ਵੀ ਇਹ ਕਾਮਨ ਸੀ, ਇੱਥੇ ਵੀ ਬਹੁਤ ਕਾਮਨ ਆ। ਸੋ ਇਹਨੂੰ ਮੋਨੀਟਰ ਕੀਤਾ ਜਾ ਰਿਹਾ ਇਸ ਵੇਲੇ ਵੇਸਟ ਵਾਟਰ ਦੇ ਲਈ। ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਵੀ ਇਹ ਬਹੁਤ ਫੈਲਿਆ। ਵੈਕਸੀਨ ਇਹਦੇ ਤੇ ਕੰਮ ਕਰ ਰਹੀ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਤੁਹਾਨੂੰ ਇਹਦਾ ਧਿਆਨ ਰੱਖਣ ਦੀ ਲੋੜ ਆ। ਦੋਸਤੋ, ਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।